ਜੀ ਸਾਰਾ ਕੁਝ ਠੀਕ ਨਹੀਂ ਹੈ ਭਾਜਪਾ ਦੇ ਘਰੇ। ਜੀ ਹਾਂ, ਭਾਜਪਾ ਕਹਿੰਦੇ ਹੁਣ ਮੁੜ ਕੇ ਪਾਰਟੀ ਦੇ ਸੰਗਠਨ ਤੇ ਕੰਮ ਕਰੇਗੀ। ਕਹਿੰਦੇ ਪਿਛਲੀਆਂ ਦੋ ਟਰਮਾਂ ਦੇ ਵਿੱਚ, ਲੰਘੇ ਦਸ ਸਾਲਾਂ ਦੇ ਵਿੱਚ ਭਾਜਪਾ ਜਿਹੜੀ ਪਾਰਟੀ ਸੀ ਉਹ ਸਰਕਾਰ ਤੇ ਨਿਰਭਰ ਹੋ ਗਈ ਸੀ, ਸੰਘ ਤੋਂ, ਸੰਘ ਦੇ ਸਿਸਟਮ ਤੋਂ, ਸੰਘ ਦੇ ਰਵਾਇਤ ਤੋਂ ਕਹਿੰਦੇ ਦੂਰ ਹੋ ਗਈ। ਇਸ ਲਈ ਕਹਿੰਦੇ ਭਾਜਪਾ ਹੁਣ ਮੁੜ ਕੇ ਨਵੇਂ ਸਿਰੇ ਤੋਂ, ਵੈਸੇ ਤਾਂ ਸ਼ੀਸ਼ਾ ਦਿਖਾਇਆ, ਬੇਸ਼ੱਕ ਨਤੀਜੇ ਜਿਹੋ ਜਿਹੇ ਮਰਜ਼ੀ ਆਏ ਹੋਣ, ਹੈਂ, ਸਰਕਾਰ ਚਾਹੇ ਮੁੜ ਕੇ ਭਾਜਪਾ ਦੀ ਬਣੀ ਹੋਵੇ, ਪਰ ਕਿਤੇ ਨਾ ਕਿਤੇ ਦੇਸ਼ ਵਾਸੀਆਂ ਨੇ ਭਾਜਪਾ ਨੂੰ ਸ਼ੀਸ਼ਾ ਦਿਖਾਇਆ ਕਿ ਭਾਈ ਸਾਨੂੰ ਕੰਮ ਵਾਲੀ ਰਾਜਨੀਤੀ ਚਾਹੀਦੀ ਆ, ਸਾਨੂੰ ਇੱਕ ਸੁਰਤ ਵਾਲੀ ਰਾਜਨੀਤੀ ਚਾਹੀਦੀ ਆ, ਸਾਨੂੰ ਦੇਸ਼ ਦੀ ਤਰੱਕੀ ਵਾਲੀ, ਰੁਜ਼ਗਾਰ ਦੇਣ ਵਾਲੀ ਰਾਜਨੀਤੀ ਚਾਹੀਦੀ ਆ, ਸਾਨੂੰ ਆਹ ਧਰਮਾਂ ਦੀ ਵੰਡ ਵਾਲੀ ਰਾਜਨੀਤੀ ਨਹੀਂ ਚਾਹੀਦੀ। ਉਸ ਨੂੰ ਨਕਾਰਤਾ, ਸਰਕਾਰ ਚਾਹੇ ਭਾਜਪਾ ਦੀ ਜਾਂ ਉਹਨਾਂ ਦੇ ਸਹਿਯੋਗੀ ਦਲਾਂ ਦੀ ਬਣ ਗਈ। ਸੋ ਉਸ ਤੋਂ ਬਾਅਦ ਕਹਿੰਦੇ ਕਿ ਹੁਣ ਥੋੜ੍ਹਾ ਜਿਹਾ ਹਲੂਣਾ ਸੰਘ ਨੇ ਵੀ ਦਿੱਤਾ, ਪਰ ਕੁਝ ਧਿਰਾਂ ਕਹਿੰਦੀਆਂ ਕਿ ਹੁਣ ਬਾਅਦ ਚੋਂ ਬੋਲਣ ਦਾ ਕੀ ਫਾਇਦਾ ਸੰਘ ਮੁਖੀ ਦਾ, ਜਾਂ ਤਾਂ ਪਹਿਲਾਂ ਬੋਲਦੇ। ਪਰ ਕੁਝ ਧਿਰਾਂ ਕਹਿੰਦੀਆਂ ਜਿਹੜੀਆਂ ਭਾਜਪਾ ਦੇ ਨੇੜੇ ਮੰਨੀਆਂ ਜਾਂਦੀਆਂ, ਸੰਘ ਦੇ ਨੇੜੇ ਮੰਨੀਆਂ ਜਾਂਦੀਆਂ, ਉਹ ਕਹਿੰਦੀਆਂ ਕਿ ਇਹ ਹਲੂਣਾ ਵੀ ਬਹੁਤ ਕੰਮ ਆਊਗਾ। ਭਾਜਪਾ 'ਚ ਹੁਣ ਕਹਿੰਦੇ ਪਾਰਟੀ ਸੁਪਰੀਮੋ ਹੋਏਗੀ ਤੇ ਪਾਰਟੀ ਦੇ ਸੁਪਰੀਮੋ ਸੰਘ ਹੋਏਗਾ। ਕਹਿੰਦੇ ਜੀ ਹੁਣ ਪਾਰਟੀ ਸਰਕਾਰ ਦੇ ਸਹਾਰੇ ਨਹੀਂ ਚੱਲੇਗੀ। ਕਹਿੰਦੇ ਪਿਛਲੇ ਲੰਮੇ ਸਮੇਂ ਤੋਂ ਸਰਕਾਰੀ ਯੋਜਨਾਵਾਂ ਦੇ ਪ੍ਰਚਾਰ ਪ੍ਰਸਾਰ ਦੇ ਸਹਾਰੇ ਹੀ, ਨਰਿੰਦਰ ਮੋਦੀ ਦੇ ਨਾਮ ਦੀ ਮਾਲਾ ਦੇ ਸਹਾਰੇ ਹੀ ਕਹਿੰਦੇ ਭਾਜਪਾ ਦੀ ਪਾਰਟੀ ਚੱਲੀ ਜਾਂਦੀ ਸੀ। ਹੁਣ ਸੰਘ ਦੀ ਪਕੜ ਵੀ ਕਹਿੰਦੇ ਦੁਬਾਰਾ ਮਜ਼ਬੂਤ ਹੋਣ ਜਾ ਰਹੀ ਹੈ, ਤੇ ਕਿਉਂਕਿ ਭਾਜਪਾ ਦੇ ਮੁਖੀ ਹੋਰਾਂ ਦਾ ਬਿਆਨ ਇੱਕ ਵੱਡਾ ਪਹਿਲੂ ਬਣ ਗਿਆ ਸੀ ਜਦੋਂ ਚੌਥੇ ਗੇੜ ਦੀਆਂ ਵੋਟਾਂ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ ਹੁਣ ਅਸੀਂ ਇੰਨੇ ਸਮਰੱਥ ਹੋ ਗਏ ਹਾਂ ਕਿ ਸਾਨੂੰ ਸੰਘ ਦੇ ਸਹਾਰੇ ਦੀ ਲੋੜ ਨਹੀਂ। ਪਹਿਲਾਂ ਜਦੋਂ ਇੰਨੇ ਸਮਰੱਥ ਨਹੀਂ ਸੀ ਤਾਂ ਲੋੜ ਪੈਂਦੀ ਸੀ, ਪਰ ਉਹ ਤੋਂ ਬਾਅਦ ਸੰਘ ਮੁਖੀ ਦੀਆਂ ਉਹ ਸੁਣਾਈਆਂ ਹੋਈਆਂ ਨਸੀਹਤਾਂ ਦਿੱਤੀਆਂ ਹੋਈਆਂ, ਕਹਿੰਦੇ ਜੀ ਹੁਣ ਇਸ ਗੱਲ ਤੇ ਆ ਗਏ ਆ ਕਿ ਆਪਾਂ ਜਦੋਂ ਹੁਣ ਸੰਗਠਨ ਨੂੰ ਨਵੇਂ ਰੂਪ 'ਚ ਬਣਾਉਣਾ, ਕਿਉਂਕਿ ਭਾਜਪਾ ਨੇ ਹੁਣ ਨਵਾਂ ਪ੍ਰਧਾਨ ਚੁਣਨਾ ਆ। ਤੀਹ ਜੂਨ ਨੂੰ ਜੇ ਪੀ ਨੱਡਾ ਦਾ ਸਮਾਂ ਹੱਦ ਪ੍ਰਧਾਨਗੀ ਵਾਲਾ ਖਤਮ ਹੋ ਰਿਹਾ, ਸੋ ਇਸ ਲਈ ਨਵੀਂ ਚੋਣ ਤੈਅ ਆ। ਉਸ ਨਵੀਂ ਚੋਣ ਦੇ ਹਵਾਲੇ ਨਾਲ ਇਹ ਸਵਾਲ ਆਇਆ ਕਿ ਇਹਦਾ ਫਿਰ ਕਿਹੜੀ ਪ੍ਰਕਿਰਿਆ ਚੋਂ ਲੰਘਣਾ ਭਾਜਪਾ ਨੇ। ਕਹਿੰਦੇ ਜੀ ਭਾਜਪਾ ਦੇ ਲਈ ਇਸ ਲਈ ਮੁਸ਼ਕਲ ਆ ਕਿ ਮੂਹਰੇ ਚੋਣਾਂ ਨੇ, ਜਿਵੇਂ ਝਾਰਖੰਡ ਚੋਣ ਪਈ ਆ, ਮਹਾਰਾਸ਼ਟਰ ਚੋਣ ਪਈ ਆ, ਹਰਿਆਣਾ 'ਚ ਚੋਣ ਪਈ ਆ, ਤਾਂ ਮੂਹਰੇ ਆ ਗਈਆਂ ਬਿਲਕੁਲ। ਫਿਰ ਉਹ ਤੋਂ ਬਾਅਦ ਇਹ ਸਾਲ, ਇਹ ਤਾਂ ਇਸ ਸਾਲ 'ਚ ਨੇ ਨਾ, ਹਰਿਆਣੇ ਵਾਲੀ ਚੋਣ ਤੇ ਝਾਰਖੰਡ ਵਾਲੀ ਚੋਣ ਤੇ ਮਹਾਰਾਸ਼ਟਰ ਵਾਲੀ ਚੋਣ, ਇਹ ਤਾਂ ਨਾਲੇ ਹੁਣੇ। ਤੇ ਉਹ ਤੋਂ ਬਾਅਦ ਫਿਰ ਚੜ੍ਹਦੇ ਸਾਲ ਦੇ ਵਿੱਚ ਦਿੱਲੀ ਵਾਲੀ ਚੋਣ ਪਈ ਆ। ਸੋ ਉਹ ਤੋਂ ਬਾਅਦ ਚਲੋ ਫਿਰ ਯੂਪੀ ਪੰਜਾਬ ਤਾਂ ਵੀਹ ਸੌ ਸਤਾਈ 'ਚ ਚਾਹੇ, ਪਰ ਇਹ ਸਾਰੀ ਪ੍ਰਕਿਰਿਆ ਦੇ ਲਈ ਕਹਿੰਦੇ ਪਾਰਟੀ ਸੰਗਠਨ 'ਚ ਹੁਣ ਵੱਡੇ ਬਦਲਾਅ ਹੋਣਗੇ। ਇਸ ਨੂੰ ਨਵੇਂ ਸਿਰੇ ਤੋਂ ਤਿਆਰ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਇਸ ਨੂੰ ਨਵਾਂ ਰੂਪ ਦਿੱਤਾ ਜਾਵੇ।
ਦੋ ਨੁਕਤਿਆਂ ਤੇ ਕਹਿੰਦੇ ਭਾਜਪਾ ਅੱਗੇ ਵਧਣਾ ਚਾਹੁੰਦੀ ਆ। ਵੈਸੇ ਤਾਂ ਮੈਂ ਦਰਸ਼ਕਾਂ ਨੂੰ ਦੱਸ ਦਿਆਂ ਕਿ ਇਹਨਾਂ ਦਾ ਇੱਕ ਤਰੀਕਾ ਹੈ ਕਿ ਜੇ ਤੁਸੀਂ ਨਵਾਂ ਪ੍ਰਧਾਨ ਚੁਣਨਾ ਤਾਂ ਉਹ ਤੋਂ ਪਹਿਲਾਂ ਦੇਸ਼ ਦੇ ਅੱਧੇ ਤੋਂ ਵੱਧ ਸੂਬਿਆਂ, ਮਤਲਬ ਪੰਜਾਹ ਪਰਸੈਂਟ ਸੂਬਿਆਂ ਦੇ ਵਿੱਚ, ਪੰਜਾਹ ਫੀਸਦੀ ਸੂਬਿਆਂ ਦੇ ਵਿੱਚ ਤੁਹਾਡੇ ਉੱਥੋਂ ਦੇ ਸਥਾਨਕ ਸੰਗਠਨ ਦੀ ਚੋਣ ਹੋ ਗਈ ਹੋਵੇ, ਉਹ ਤੋਂ ਬਾਅਦ ਤੁਸੀਂ ਫਿਰ ਦੇਸ਼ ਵਾਲੀ ਚੋਣ ਵੱਲ ਵਧਣਾ। ਸੋ ਇਸ ਲਈ ਪ੍ਰਧਾਨਗੀ ਦਾ ਕ੍ਰਾਈਟੀਰੀਆ ਬੇਸ਼ੱਕ ਕੁਝ ਸੰਵਿਧਾਨਾਂ 'ਚ ਭਾਜਪਾ ਨੇ ਆਪਣੇ ਢੰਗ ਨਾਲ ਆਪਣੇ ਆਪਣੇ ਭਾਜਪਾ ਦੇ ਆਪਣੇ ਜਿਹੜਾ ਪਾਰਟੀ ਦਾ ਸੰਵਿਧਾਨ ਉਹਦੇ ਵਿੱਚ ਕੁਛ ਨਾ ਕੁਛ ਤਬਦੀਲੀਆਂ ਕਰਕੇ, ਕਿਉਂਕਿ ਪਿਛਲੀ ਵਾਰ ਵੀ ਜਦੋਂ ਅਮਿਤ ਸ਼ਾਹ ਦੇ ਤੋਂ ਬਾਅਦ ਜੇ ਪੀ ਨੱਡਾ ਨੂੰ ਲਿਆਂਦਾ ਗਿਆ ਸੀ, ਤਦ ਜੇ ਪੀ ਨੱਡਾ ਨੂੰ ਪਹਿਲਾਂ ਕਾਰਜਕਾਰੀ ਪ੍ਰਧਾਨ ਲਾਇਆ ਗਿਆ ਸੀ, ਫਿਰ ਉਹਨਾਂ ਨੂੰ ਪੂਰਨ ਦਰਜਾ। ਇਸ ਵਾਰ ਵੀ ਮੰਨਿਆ ਜਾ ਰਿਹਾ ਕਿ ਕਿਸੇ ਨੂੰ ਕਾਰਜਕਾਰੀ ਪ੍ਰਧਾਨ ਅਜੇ ਲਾ ਕੇ ਜੇ ਪੀ ਨੱਡੇ ਦਾ ਅਜੇ ਉਹਦਾ ਬਰਕਰਾਰ ਰੱਖਿਆ ਤਾਂ ਕਿ ਉਹ ਟ੍ਰੇਨਿੰਗ ਪੀਰੀਅਡ ਦੇ ਵਿੱਚ ਸਾਰਾ ਕੁਝ ਸਮਝ ਵੀ ਜਾਵੇ। ਖਾਸੇ ਲੋਕ ਦੌੜ ਦੇ ਵਿੱਚ ਨੇ, ਜਿਨ੍ਹਾਂ ਦੇ ਵਿੱਚ ਵਿਨੋਦ ਤਾੜਵੇ ਦਾ ਤਾਬੜੇ ਦਾ ਨਾਮ ਕਾਫੀ ਚਰਚਾ 'ਚ ਹੈ, ਦਵਿੰਦਰ ਫੜਨਵੀਸ ਦਾ ਨਾਮ ਚਰਚਾ 'ਚ ਆ ਗਿਆ, ਕੇ ਲਕਸ਼ਮਣ ਦਾ ਨਾਮ ਚਰਚਾ 'ਚ ਹੈ, ਸੁਨੀਲ ਬਾਂਸਲ ਦਾ ਨਾਮ ਚਰਚਾ 'ਚ ਹੈ, ਸਮ੍ਰਿਤੀ ਇਰਾਨੀ ਹੈ, ਓਮ ਬਿਰਲਾ ਹੋਰਾਂ ਦਾ ਨਾਮ ਵੀ ਆ ਰਿਹਾ ਕਿ ਜੇ ਸਪੀਕਰ ਨਾ ਬਣ ਸਕੇ ਤਾਂ ਇੱਧਰ ਵੀ ਆ ਸਕਦੇ ਨੇ, ਤੇ ਅਨੁਰਾਗ ਠਾਕਰ ਤੱਕ ਦਾ ਵੀ ਨਾਮ ਹੈ। ਪਰ ਜਿਵੇਂ ਆਪਾਂ ਗੱਲ ਕਰ ਰਹੇ ਹਾਂ ਮਹਾਰਾਸ਼ਟਰ ਹਰਿਆਣਾ ਦੀਆਂ ਚੋਣਾਂ ਜਾਂ ਉਹ ਤੋਂ ਬਾਅਦ ਦਿੱਲੀ ਦੀਆਂ ਚੋਣਾਂ, ਇਹ ਵੀ ਅਹਿਮੀਅਤ ਰੱਖਦੀਆਂ ਨੇ। ਇਹਨਾਂ ਦੇ ਹਵਾਲੇ ਨਾਲ ਵੀ ਪਾਰਟੀ ਜਾਂ ਸੰਘ ਸੋਚ ਸਕਦਾ ਕਿ ਕਿਹਨੂੰ ਮੂਹਰੇ ਲਿਆਉਣਾ। ਪਰ ਕਹਿੰਦੇ ਦੋ ਗੱਲਾਂ ਦੇ ਉੱਤੇ ਸੰਘ ਦੀ ਸਖਤ।